ਝੂਲੇ ਦੇ ਲਾਗੇ ਆ। ਆ ਮੇਰੀ ਵੈਲੈਂਟਾਈਨ ਡੇਟ ਹੈਗੀ ਜਿੱਦਾਂ ਭੈਣ ਚੋਦ
ਸੋਹਣੀ ਕੀਤੀ ਹੁੰਦੀ ਭਾਬੀ ਨਾਲ ਗੋਹੀ ਕੀਤੀ ਕਿੱਸਾ ਕਰਦੀ ਵੀ ਇਹ ਚੀਜ਼ਾਂ ਦੀ
ਛਣਕਣਾ। ਇਹ ਕੰਜਰਖਾਨੇ ਨਹੀਂ ਆਉਂਦੇ ਸਾਨੂੰ ਕਰਨੇ।
ਹੈ।
ਅੱਜ ਸੰਡੇ ਸੀ ਤੇ ਥੋੜਾ ਮੈਂ ਕਿਹਾ ਸਾਫ ਸਫਾਈ ਕਰ ਲਈਏ। ਦੇ ਲੋ ਸਜਣ ਮੇਰੇ ਸੱਤ ਰੰਗੀਆ ਰੰਗੀਆ। ਉਹ ਸਾਲਿਓ ਬਸ ਕਰੋ, ਜਾਂ ਤੇ ਆਣਗੇ ਕਿ <clears throat> ਮੇਰੀ ਵਾਲੀ ਐਸੀ ਨਿਕਲੀ, ਮੇਰੀ ਵਾਲੀ ਵੈਸੀ, ਮੂਵ ਔਨ, ਇਹ ਉਹ ਕਿੰਗ ਹੈ ਤੂੰ। ਗਿਆਰਾਂ ਵੱਜ ਕੇ ਦਸ ਮਿੰਟ ਹੋਏ ਆ, ਮੈਨੂੰ ਠਾਣ ਹੈ, ਰੋਜ਼ ਬਾਰਾਂ ਇੱਕ ਵਜੇ ਉੱਠਦਾ। ਅੱਜ ਗੇਮ ਚੱਲਣ ਦੀ ਹੈ, ਕੋਈ ਮਤਲਬ ਟਾਈਮ ਦੀ ਪਾਬੰਦੀ ਨਹੀਂ, ਆਰਾਮ।
It's not a game, it's a rage thing.
ਡੇ ਇੱਕ ਸੌ ਇਕਹੱਤਰ ਮਿੰਨੀ ਵਲੌਗ ਦੇ ਵਿੱਚ ਤੁਹਾਡੀ ਡੇ ਇੱਕ ਸੌ ਇਕਹੱਤਰ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਨਵਾਂ ਦਿਨ, ਨਵਾਂ ਵਲੌਗ। ਮੈਂ ਸਵੇਰੇ ਉੱਠ ਕੇ ਆਇਆ, ਗਿਆਰਾਂ ਵੱਜ ਕੇ ਦਸ ਮਿੰਟ ਹੋਏ ਆ, ਮੈਨੂੰ ਠਾਣ ਹੈ, ਰੋਜ਼ ਬਾਰਾਂ ਇੱਕ ਵਜੇ ਉੱਠਦਾ। ਅੱਜ ਗੇਮ ਚੱਲਣ ਦੀ ਹੈ, ਕੋਈ ਮਤਲਬ ਟਾਈਮ ਦੀ ਪਾਬੰਦੀ ਨਹੀਂ, ਆਰਾਮ ਨਾਲ ਵੇਖੋ।
ਇੱਕ ਬੰਦਾ ਹੋਰ ਆ ਗਿਆ ਆਨਲਾਈਨ।
ਮੈਂ ਉਠਾਣ ਆਇਆ, ਮੈਂ ਕਿਹਾ ਮਾਹੀ ਉੱਠ ਜਾ, ਤੇ ਮਾਹੀ ਹੁਣੀ ਉਧਰੋਂ ਗੇਮ ਲਾ ਕੇ ਲੱਗੇ ਹੋਏ ਆ। ਕੀ ਬਾਤ ਹੈ। ਬੁਆ ਬੁਆ, ਉਹ ਤੇ ਗੇਮ ਖੇਡਣ ਦਿਆ। ਮਾਹੀ ਤੇ ਗੇਮ ਖੇਡਣ ਦਿਆ ਕਦੋਂ ਦਾ, ਉਹ ਕਦੋਂ ਦਾ ਉੱਠ ਗਿਆ। ਤੇ ਚਾਹ ਬਣਾਓ, ਜੈ ਫੜੇਗਾ। ਚਾਹ ਬੰਦੀ ਤੇ ਫੜ ਲਈ।
ਮੈਂ ਗੇਮ ਲੱਗੀ ਹੁੰਦਾ।
ਅੱਜ ਤੂੰ ਫੜੇਗਾ, ਰੋਜ਼ ਮੈਂ ਫੜਦਾ ਹਾਂ, ਅੱਜ ਤੇਰੀ ਵਾਰੀ ਹੈ। ਚੱਲ ਚਾਹ ਸ਼ਾਹ ਪੀਏ ਤੇ ਤਿਆਰ ਯਾਰ ਹੋ ਜਾਈਏ ਮਿੱਤਰੋ। ਇੱਕ ਤੇ ਮੈਨੂੰ ਆਹ ਗੱਲ ਨਹੀਂ ਸਮਝ ਆਉਂਦੀ ਵੀ ਕਿ ਬੰਦਾ ਹੋਵੇ ਸਿੰਗਲ ਜਾਂ ਬੰਦੇ ਦਾ ਬ੍ਰੇਕਅਪ ਹੋਇਆ ਹੋਵੇ, ਉਹੀ ਮੀਮ ਕਿਉਂ ਬਾਰ-ਬਾਰ ਆਈ ਜਾਂਦੇ ਨੇ, ਧੱਕੀ ਜਾ ਰਹੇ ਨੇ ਇੰਸਟਾਗ੍ਰਾਮ ਵਾਲੇ, ਧੱਕੀ ਜਾ ਰਹੇ ਨੇ ਲਗਾਤਾਰ। ਉਹ ਸਾਲਿਓ ਬਸ ਕਰੋ, ਜਾਂ ਤੇ ਆਣਗੇ ਕਿ <clears throat> ਮੇਰੀ ਵਾਲੀ ਐਸੀ ਨਿਕਲੀ, ਮੇਰੀ ਵਾਲੀ ਵੈਸੀ, ਮੂਵ ਔਨ, ਇਹ ਉਹ ਕਿੰਗ ਹੈ ਤੂੰ, ਮਾਰਕੋ ਹੈ, ਸ਼ੇਰ ਹੈ। ਤੇ ਫਿਰ ਜਦੋਂ ਆਉਂਦੇ ਤੇ ਕੁੱਤੇ ਖਾਣੇ ਰੋਣ ਪਿੱਟਣ ਵਾਲੇ ਆਈ ਜਾਣਗੇ, ਆਈ ਜਾਣਗੇ, ਆਈ ਜਾਣਗੇ। ਬੰਦਾ ਹੁਣ ਆਪਣਾ ਟਾਈਮ ਪਾਸ ਕਰਨਾ ਸੀ, ਇੰਸਟਾਗ੍ਰਾਮ ਵੀ ਵੇਖਣਾ ਬੰਦ ਕਰੇ। ਮੈਂ ਤੇ ਚਾਹ ਪੀਂਦੇ ਇੰਸਟਾਗ੍ਰਾਮ ਵੇਖਣਾ ਹੈਰਾਨ ਹੈ। ਉਹ ਭਰਾਵੋ, ਚੱਜ ਦੇ ਮੀਮ ਦੇ ਦਿਓ ਥੋੜੇ, ਸਾਡੇ ਸਿੰਗਲਾਂ ਦਾ ਵੀ ਕੁਝ ਹੈਗਾ। ਜਿੰਨੀ ਦੇਰ ਤੱਕ ਮੈਨੂੰ ਕੋਈ ਕੁੜੀ ਸੈੱਟ ਨਹੀਂ ਹੁੰਦੀ, ਉਨੀ ਦੇਰ ਤੱਕ। ਚੰਗੇ ਭਲੇ ਹਫਤਾ ਹੋ ਗਿਆ, ਸ਼ੰਕਰ ਮਹਾਰਾਜ ਜੀ ਦੇ ਰੀਲਸ ਆਉਂਦੀਆਂ, ਏਡੀਆਂ ਵਧੀਆ ਵਧੀਆ ਸ਼ੰਕਰ ਮਹਾਰਾਜ ਜੀ ਦੀਆਂ ਰੀਲਸ ਆਉਂਦੀਆਂ ਸੀ, ਯਕਦਮ ਹੀ ਹੁਣ ਤੁਸੀਂ ਦਿਲ ਟੁੱਟੇ ਦਿਲ ਵਾਲੇ। ਬੜੀ ਕੰਜਰ ਦੀ ਔਲਾਦ ਹੈਗੀ ਇੰਸਟਾਗ੍ਰਾਮ ਜਿਹਨੇ ਵੀ ਬਣਾਇਆ ਨਾ, ਕਸਮ ਵਾਲੀ ਗੱਲ ਹੈ।
ਤੇ ਕਹਿੰਦੀ ਫੋਨ ਨਹੀਂ ਮਿਲਦਾ। ਉਹ ਗੱਲ ਖਤਮ ਹੋਈ। ਰਾਤੀ ਕੀਤਾ ਬਹਿ ਕੇ ਪਾਪੇ ਦਾ ਕੈਮਰਾ ਲਾ ਕੇ, ਠੀਕ ਹੈ। ਅਗਲੇ ਦਿਨ ਹੋਇਆ ਕਿ ਆਪਾਂ ਕੀਤਾ ਸਾਡਾ ਸਾਡਾ ਰਾਤੀ ਬੈਨ ਹੋ ਗਿਆ ਅਕਾਊਂਟ, ਪਤਾ ਨਹੀਂ ਕਿਉਂ।
ਸਕਿਨ ਕੇਅਰ ਰੂਟੀਨ ਵੀ ਜ਼ਰੂਰੀ ਹੈ।
ਬਾਰਾਂ ਸੌ ਚਲ ਗਿਆ।
ਗੱਲ ਸੁਣੋ, ਉਹ ਕਹਿੰਦੇ ਅਨਬੈਨ ਕਰੋ, ਸਾਢੇ ਚਾਰ ਸੌ ਰੁਪਏ ਲੱਗਣਾ ਵਾ। ਆਪਾਂ ਕੀਤਾ ਨਹੀਂ, ਆਪਾਂ ਦੋ ਦੀ ਵੇਟ ਕੀਤੀ। ਮੈਂ ਉਹਨੂੰ ਕਿਹਾ ਢਾਈ ਸੌ ਰੁਪਏ ਲੈ ਕੇ ਆ ਗਿਆ, ਕਰ ਲਈ, ਕਹਿੰਦਾ ਕਰ ਲਿਆ। ਆਪਾਂ ਢਾਈ ਸੌ ਰੁਪਏ ਦਾ ਕਰ ਲਿਆ। ਸਾਡੇ ਨਾ ਕਈ ਚੀਜ਼ਾਂ ਉੱਡ ਗਈਆਂ ਵਿੱਚੋਂ। ਉਹ ਮੈਂ ਦੋ ਤਿੰਨ
ਆ ਮੇਰੀ ਵੈਲੈਂਟਾਈਨ ਡੇਟ ਹੈਗੀ ਜਿੱਦਾਂ ਭੈਣ ਚੋਦ
ਕਰੋੜ ਸੋਹਣੀ ਠੰਡੀ ਹੋ ਗਈ ਭਾਬੀ ਦਾ ਬਹੁਤ ਜਾਂਦੀ ਪਈ ਹੈ।
ਛਣਕਣਾ।
ਕਿੱਸਾ ਕਰਦੀ ਪਈ ਹੈ, ਚੀਜ਼ਾਂ ਆਈ ਪਈ ਹੋ
ਇਹ ਕੰਜਰਖਾਨੇ ਨਹੀਂ ਆਉਂਦੇ ਸਾਨੂੰ ਕਰਨੇ।
ਚੱਲ ਹੋ ਗਿਆ, ਚੱਲ ਹੋ ਗਿਆ ਹੁਣ।
ਹੈ। ਉਹ ਪਰ ਆਂਦਾ ਹੀ ਬਾਬੇ ਹੁੰਦੇ ਪਏ ਉੱਥੇ, ਭਾਬੀ ਭਾਬੀ ਆਂਦੀ ਪਈ ਹੈ।
ਲਗਾ ਵੇਖਾਂ।
ਹੁਣ ਕੰਪਿਊਟਰ ਔਨ ਕਰਨਾ ਪੈਣਾ। ਆ ਆ ਕੇ ਕਰਦਾ ਕਿਵੇਂ?
ਲਗਾ ਉਹਨੇ ਬਿਜਲੀ ਅੱਧਾ ਘੰਟਾ ਤਿਆਰ ਹੋਣਾ ਏ।
ਟਾਈਮ ਵੇਖੋ ਕਿੰਨਾ ਹੋ ਗਿਆ ਯਾਰ। ਆ ਕੇ ਕਰਦਾ ਮੈਂ ਪੱਕਾ।
ਚੱਲ ਜਲਦੀ ਹੋਊਗਾ।
ਆ ਕੇ ਤੁਹਾਨੂੰ ਕਰ ਦੂੰਗਾ। ਐਸ ਐਸ ਕੀ ਬੁੱਕੇ ਦਾ ਯਾਰ ਮੀਂਹ ਲੱਗਣੀ ਏ।
ਤੇ ਨਿਕਲ ਚੁੱਕੇ ਆ, ਰੈਡੀ ਸ਼ੈਡੀ ਹੋ ਗਏ। ਆਏ ਥੋੜਾ ਸਵੈਟਰ ਤੇ ਸ਼ਰਟ ਛੱਡੀ ਸੀ, ਵਾਹਵਾ ਚਿਰ ਹੋ ਗਿਆ ਸੀ, ਪਲਾਨ ਬਣ ਰਿਹਾ ਸੀ ਪਾਉਣ ਦਾ, ਬਟ ਨਹੀਂ ਬਣ ਪਾਇਆ। ਤੇ ਨਿਕਲ ਚੁੱਕੇ ਆ ਆਪਾਂ, ਚੱਲੇ ਆ ਬੱਲੇ ਦੇ ਮੇਲੇ ਤੇ। ਮੈਂ ਤੇ ਚਲੋ ਨਿਊਜ਼ ਕਵਰ ਕਰਨ ਚੱਲਾਂ, ਪਰ ਉੱਥੇ ਗੁੱਡੀਆਂ ਬੜੀਆਂ ਉੱਡਦੀਆਂ, ਤੁਹਾਨੂੰ ਦਿਖਾਣਾ ਅੱਗੋਂ ਜਾ ਕੇ। ਹਾਰਡਲੀ ਦਸ ਮਿੰਟ ਦਾ ਪਹੁੰਚ ਜਾਣਾ, ਬਟਾਲਾ ਰੋਡ ਤੇ ਪਹੁੰਚ ਗਏ ਆ, ਦਸ ਕੁ ਮਿੰਟ ਦਾ ਪਹੁੰਚ ਜਾਣਾ, ਫਿਰ ਚੈੱਕ ਕਰਿਓ ਗੁੱਡੀਆਂ। ਤੇ ਬੱਲੇ ਦਾ ਮੇਲਾ ਪਹੁੰਚ ਚੁੱਕੇ ਆਪਾਂ ਤੇ ਭੋਗ ਪੈ ਰਿਹਾ ਇੱਥੇ ਹਲੇ। ਮੇਲਾ ਅਗਲੇ ਐਤਵਾਰ ਤੋਂ ਸ਼ੁਰੂ ਹੋਣਾ ਹੈ। ਸ਼ੁਰੂ ਛੇ ਤਰੀਕ ਦਾ ਹੋ ਗਿਆ, ਪਰ ਰਸ਼ ਵੇਖੋ। ਗੱਲ ਕਰੋ ਰਸ਼ ਦੀ, ਰਸ਼ ਇੱਥੇ ਬਹੁਤ ਰਹਿੰਦਾ। ਹਲੇ ਤੇ ਝੂਲੇ ਵਗੈਰਾ ਲੱਗ ਰਹੇ, ਮੈਂ ਵਿਖਾਣਾ ਤੁਹਾਨੂੰ ਅੱਗੇ ਜਾ ਕੇ। ਇਹ ਵੇਖੋ, ਇਹ ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਹੀ ਨਾ ਠੇਕੇ ਤੇ ਦੇ ਕੇ। ਮੈਂ ਬਹੁਤ ਛੋਟਾ ਹੀ, ਦਸ ਬਾਰਾਂ ਸਾਲ ਹੋ ਗਏ ਮੈਨੂੰ ਆਏ ਨੂੰ, ਵੱਧ ਹੀ ਹੋ ਗਿਆ, ਪੰਦਰਾਂ ਸਾਲ ਮੰਮੀ ਡੈਥ ਨੂੰ ਹੋ ਗਏ ਨਾ, ਤੇ ਉਹਨਾਂ ਦੀ ਡੈਥ ਤੋਂ ਪਹਿਲੇ ਆਇਆ ਸੀ ਮਸਾਣਾ, ਸਤਾਰਾਂ ਅਠਾਰਾਂ ਸਾਲ ਹੋ ਗਏ ਆ। ਝੂਲੇ ਦੇ ਲਾਗੇ ਆ। ਆ ਜੀ ਮੇਲਾ ਅਸਲੀ ਗੁੱਡੀਆਂ ਦਾ, ਬੱਲੇ ਬੱਲੇ ਆ ਹੁੰਦਾ।
ਇੱਥੇ ਲੋਕੀ ਗੁੱਡੀਆਂ ਖਰੀਦਦੇ ਆ, ਮੈਂ ਵੀ ਬੜੇ ਸਾਲ ਪਹਿਲੇ ਉਡਾਉਂਦਾ ਸੀ। ਆਹ ਵੇਖੋ, ਇੱਥੇ ਗੱਡੀਆਂ 'ਚ ਆ ਕੇ, ਉਹ ਵੇਖੋ, ਆਹ ਲੋਕੀ ਗੁੱਡੀਆਂ ਉਡਾਉਂਦੇ ਇੱਥੇ। ਇਹ ਗੱਲ ਹੈ, ਮੈਂ ਸ਼ਰਟ ਪਾ ਤੇ ਗਿਆ, ਮੈਂ ਇਹਨੇ ਇੰਨਾ ਤੰਗ ਕੀਤਾ ਹੈ ਨਾ ਮੇਰੀਆਂ ਨਾ ਆਹ ਚੀਜ਼ਾਂ। ਚਲੋ ਡੋਲਾ ਤੇ ਚਲੋ ਬਾਬੇ ਦੀ ਕਿਰਪਾ ਨਾਲ ਸ਼ਾਨਦਾਰ ਲੱਗਦਾ ਇੱਥੇ। ਬੜੀ ਖਿੱਚ ਚੜਦੀ ਯਾਰ, ਸੱਚੀ ਕਸਮ 'ਚ ਯਾਰ। ਸ਼ਰਟ ਸਵੈਟਰ ਪਾ ਗਿਆ, ਪਰ ਨਾ ਸ਼ਰਟਾਂ ਮੈਨੂੰ ਇਹੀ ਦਿੱਕਤ ਹੈਗੀ ਹੈ। ਥੋੜਾ ਕੰਮ ਕਰਨਾ, ਫਿਰ ਮਿਲਦਾ ਯਾਰ। ਅੱਜ ਸੰਡੇ ਸੀ ਤੇ ਥੋੜਾ ਮੈਂ ਕਿਹਾ ਸਾਫ ਸਫਾਈ ਕਰ ਲਈਏ। ਤੇ ਲੋ ਸਜਣ ਮੇਰੇ ਸੱਤ ਰੰਗੀਆ ਰੰਗੀਆ ਨਾ ਨਾ ਯਾਰ, ਸੈੱਟ ਕਰੀ ਜਾਈਏ। ਸੰਡੇ ਦਾ ਦਿਨ ਹੀ ਹੁੰਦਾ ਯਾਰ ਜਿੱਦਣ ਘਰ ਦੇ ਕੰਮ ਕੀਤੇ ਹੁੰਦੇ ਆ। ਓਏ, ਟਿੱਕ ਲੱਗਾ ਸੀ। ਘਰ ਦੇ ਲੋਕੀ ਰੱਖ ਦਿੰਦੇ, ਸੈੱਟ ਆਪੇ ਕਰ ਲੈਣਗੇ। ਹੁਣ ਤੇ ਮਾਹੀ ਵੀ ਲੱਗਾ ਹੋਇਆ ਥੱਲੇ ਸੈੱਟ ਕਰਨ। ਬੂਟ ਲਾ ਲਾ ਨਾ।
ਠੀਕ ਆ, ਪਹਿਲੇ ਚਲੋ ਬਾਰਾਂ ਵਜੇ।
ਪਰਦਾ ਟੰਗ ਲਾ।
ਤੇ ਲੋੜ ਹੀ ਨਹੀਂ।
ਮਿੱਟੀ ਉੱਡਦੀ ਵੀ ਬਹੁਤ ਜ਼ਿਆਦਾ।
ਉੱਥੇ ਨਹੀਂ ਬਾਹਰ।
ਪਰਦਾ ਟੰਗ ਲਾ, ਚੁੱਕਣੇ ਮੈਟ ਮੂਟ ਸਾਰੇ।
ਆਵੇ, ਇਹ ਚੁੱਕੀ ਬਾਹਰ ਰੱਖ ਦੇ।
ਹਾਂ, ਕਰਦਾ ਸੈੱਟ, ਥੋੜਾ ਐਂਗਲ ਸੈੱਟ ਕਰ ਲਾਂ।
It's not a game, it's a rage thing.
ਫਾਈਨਲੀ ਮਿੱਤਰੋ, ਆਲ ਸੈੱਟ। ਮੈਂ ਤੇ ਮਾਹੀ ਨੇ ਪ੍ਰੋਪਰ ਸਫਾਈ ਕਰਤੀ ਹੈ। ਉੱਧਰ ਵੀ ਸੈੱਟ ਹੈ, ਇਹ ਸਾਰਾ ਪ੍ਰੋਪਰ ਸੈੱਟ ਕਰਤਾ ਹੈ।
ਫੋਨ ਕਰ ਦੇਣਾ ਜਾ ਕੇ। ਹੈਂ? ਫੋਨ
ਜਗ੍ਹਾ ਗਿੱਲੀ ਹੋ ਨਾ।
ਕਿਹਦੇ?